ਆ ਆਪਣੀ ਗੁੜ ਵਾਲੀ ਪਹਿਲੀ ਵੀਡੀਓ ਇਸ ਸੀਜ਼ਨ ਦੀ ਆ।
ਇਹ ਪਚਾਸੀ ਆ ਭਾਈ, ਸੌ ਪਰਸੈਂਟ ਅਸੀਂ ਸ਼ੁੱਧ ਜਿਹੜਾ ਵਾ, ਵਿਦਆਊਟ ਕੈਮੀਕਲ, ਵਿਦਆਊਟ ਖੰਡ ਅਸੀਂ ਗੁੜ ਬਣਾ ਰਹੇ ਹਾਂ।
ਜੀ ਜੀ ਜੀ
ਕੋਲ ਖੜੇ ਹੋ ਕੇ ਤੁਸੀਂ ਬਣਵਾ ਸਕਦੇ ਆ, ਕੋਈ ਵਿੱਚ ਮਿਕਸ ਨਹੀਂ ਹੋਊਗਾ ਕੁਛ ਵੀ।
ਹੂੰ ਹੂੰ
ਤੁਸੀਂ ਗਰਮ ਗਰਮ ਨਾਲੇ ਖਾ ਸਕਦੇ ਆ ਤੇ ਨਾਲੇ ਨਾਲ ਲਿਜਾ ਸਕਦੇ।
ਇਹ ਆ ਹੈ ਤੁਹਾਡੇ, ਇਹ ਤੁਹਾਡੇ ਮੈਂ ਦੇਖ ਰਿਹਾ ਕਿ ਤਿੰਨ ਕੜਾਹੇ ਆ ਹਨਾ, ਇੱਕ ਦੋ ਔਰ ਤਿੰਨ।
ਹਾਂਜੀ ਹਾਂਜੀ ਬਿਲਕੁਲ ਜੀ,
ਤੁਸੀਂ ਤਿੰਨ ਕੜਾਹਿਆਂ 'ਚ ਬਣਾ ਰਹੇ। ਇਹ ਪਿਓਰ ਭਿੰਡੀਆਂ ਦੇ ਨਾਲ ਇਹਨਾਂ ਨੇ ਇਹਦੀ ਮੈਲ ਜਿਹੜੀ ਲਾਉਂਦੇ ਆ ਭਿੰਡੀਆਂ ਦੇ ਰਸ ਨਾਲ। ਇੱਕ ਤੁਸੀਂ ਸ਼ੈੱਡ ਪਾਈ ਆ ਹਨਾ ਉੱਪਰ, ਇਹ ਲੱਕੜ ਦੀ ਆ ਨਾ ਗੰਢ ਆਪਣੀ
ਸਾਰਾ ਬਿਲਕੁਲ ਜੀ, ਲੱਕੜ ਦੀ ਪੁਰਾਣੇ ਟ੍ਰੈਡੀਸ਼ਨਲ ਤਰੀਕੇ ਨਾਲ ਆਪਾਂ ਗੁੜ ਬਣਾ ਰਹੇ ਸਾਰਾ।
ਇਹਨੂੰ ਗੁਡਾਈ ਕਰਨੀ ਕਹਿੰਦੇ। ਜਦੋਂ ਇਹ ਸਾਰਾ ਸੈੱਟ ਹੋ ਗਿਆ, ਸੀਰਾ ਸਾਰਾ ਵਿੱਚ ਰਲ ਗਿਆ, ਫੇਰ ਇਹਦੀਆਂ ਪੇਸੀਆਂ ਵਧੀਆ ਬਣਨੀਆਂ।
ਜੀ। ਤੇ ਇਹ ਬਹੁਤ ਫੁਰਤੀ ਨਾਲ ਕਰਨਾ ਪੈਂਦਾ ਕੰਮ ਆਹ ਜਿਹੜਾ ਕੰਮ ਆ ਨਾ, ਕਿਉਂਕਿ ਇਹ ਠੰਡੀ ਨਾ ਹੋ ਜਾਵੇ, ਰੱਖੀ ਜਾਣੀਆਂ ਹੁੰਦੀਆਂ।
ਹੈਲੋ।
ਤੇ ਤੁਹਾਡੇ ਕੋਲ ਫਿਰ ਇੱਕ ਫਾਈਨਲ ਜਿਹੜਾ ਗੁੜ ਆ ਉਹ ਬਣ ਕੇ ਇਸ ਤਰ੍ਹਾਂ ਤਿਆਰ ਹੋ ਜਾਂਦਾ।
ਹੂੰ
ਜੀ ਸਤਿ ਸ਼੍ਰੀ ਅਕਾਲ ਪਿਆਰਿਓ, PR Panjab ਤੇ ਸਵਾਗਤ ਹੈ। ਗੁੜ ਤੁਸੀਂ ਪੁੱਛਦੇ ਰਹਿੰਦੇ ਹੋ ਕਿ ਗੁੜ ਜਿਹੜਾ ਆ ਉਹ ਵਧੀਆ ਕੁਆਲਿਟੀ ਦਾ ਕਿੱਥੋਂ ਮਿਲ ਸਕਦਾ। ਐਤਕੀ ਆ ਆਪਣੀ ਗੁੜ ਵਾਲੀ ਪਹਿਲੀ ਵੀਡੀਓ ਇਸ ਸੀਜ਼ਨ ਦੀ ਆ। ਇਲਾਕਾ ਆ ਇਹ Shahkot, ਤਹਿਸੀਲ Shahkot ਜਿਹੜੀ ਆ, Shahkot ਇਲਾਕੇ ਦੇ ਵਿੱਚ ਮੈਂ ਆਇਆ ਆ। ਇਹ ਬਾਈ ਜਰਨੈਲ ਸਿੰਘ ਹੁਣੀ ਨੇ ਉਹ ਔਰ ਉਹਨਾਂ ਦੇ ਭਤੀਜਾ ਆ ਬਾਈ ਵਰਿੰਦਰ ਸਿੰਘ, ਇਹਨਾਂ ਦੋਹਾਂ ਦਾ ਫਾਰਮ ਇੱਥੇ ਉਹਨਾਂ ਨੇ ਲਾਇਆ ਹੋਇਆ। ਸ਼ੁੱਧ ਪੰਜਾਬੀ ਗੁੜ ਜਿਹੜਾ ਆ ਸ਼ੁੱਧ ਤਰੀਕੇ ਨਾਲ ਤਿਆਰ ਕਰਦੇ ਨੇ, ਤੇ ਉੱਥੇ ਆਪਾਂ ਤੁਹਾਨੂੰ ਲੈ ਕੇ ਆਏ ਆ। ਠੀਕ ਹੈ ਜੀ, ਤੇ ਉਹ ਸਾਰਾ ਕੁਝ ਹੀ ਤੁਹਾਨੂੰ ਦਿਖਾਲਦੇ ਆ। ਪਿੱਛੇ ਤੁਸੀਂ ਮਾਹੌਲ ਦੇਖ ਰਹੇ ਆ, ਉਹ ਗੁੜ ਬਣਦਾ ਤੇ ਤੁਹਾਡਾ ਦਿਲ ਵੀ ਕਰਦਾ ਹੋਣਾ ਖਾਣ ਦਾ, ਤੇ ਜੇ ਕਿਸੇ ਨੇ ਗਰਮ ਗੁੜ ਖਾਣਾ ਉਹ ਵੀ ਆ ਜਾਵੇ, ਮੋਸਟ welcome. ਤੇ ਹੁਣ ਆਪਾਂ ਤੁਹਾਨੂੰ ਮਿਲਾਉਂਦੇ ਆ ਸਾਰਿਆਂ ਨੂੰ ਤੇ ਤੁਹਾਨੂੰ ਦਿਖਾਉਂਦੇ ਆ ਇਹ ਗੁੜ ਕਿੱਦਾਂ ਬਣਾਉਂਦੇ ਨੇ। ਠੀਕ ਆ, ਆਹ ਆ ਆਪਣਾ ਵੇਲਣਾ ਇੱਥੇ ਲੱਗਾ ਹੋਇਆ ਬੰਦਿਆਂ ਦਾ, ਤੇ ਇੱਧਰ ਆ ਬਾਈ ਵਰਿੰਦਰ ਆ, ਵਰਿੰਦਰ ਬਾਈ। ਤੇ ਵਰਿੰਦਰ ਬਾਈ ਹੁਣਾਂ ਦੇ ਨਾਲ ਸਾਨੂੰ ਲੈ ਕੇ ਆਏ ਨੇ ਚੱਠਾ ਸਾਹਿਬ ਅੱਜ ਫਿਰ, ਸਰਦਾਰ ਪੂਰਨ ਸਿੰਘ ਚੱਠਾ ਤੇ ਨਾਲ ਉਹਨਾਂ ਦੇ ਸਰਦਾਰ ਨਛੱਤਰ ਸਿੰਘ ਜੀ ਨੇ। ਤੇ ਇਹ ਸਾਨੂੰ ਅੱਜ ਇਸ ਵੇਲਣੇ ਤੇ ਲੈ ਕੇ ਆਏ, ਕਹਿੰਦੇ ਆਓ ਤੁਹਾਨੂੰ ਵੇਲਣਾ ਦਿਖਾਉਂਦੇ ਆ। ਨਛੱਤਰ ਬਾਈ, ਬਾਈ ਵਰਿੰਦਰ ਜੀ, ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ PR Panjab ਤੇ।
ਸਾਰੇ PR Panjab ਦੇ ਸਰੋਤਿਆਂ ਨੂੰ ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ। ਬਾਈ ਆਪਣਾ ਲੋਕੇਸ਼ਨ ਦੱਸੋ ਪਹਿਲਾਂ ਤੁਸੀਂ, ਇਹ ਕਿਹੜੀ ਆ
ਲੋਕੇਸ਼ਨ ਭਾਈ, ਜਦੋਂ ਆਪਾਂ Shahkot ਐਂਟਰ ਕਰਦੇ ਹਾਂ, ਤਹਿਸੀਲ ਦੇ ਬਿਲਕੁਲ ਆਪੋਜ਼ਿਟ ਸਾਈਡ ਦੇ ਉੱਤੇ ਇਹ ਆਪਣਾ ਵੇਲਣਾ ਬਣਿਆ ਹੋਇਆ, ਮੇਨ ਰੋਡ ਦੇ ਉੱਤੇ ਹੀ।
ਜੀ? ਅੱਛਾ ਜੀ, ਠੀਕ ਆ, ਇਹ ਵੇਲਣਾ ਬਣਿਆ ਤੁਹਾਡਾ, ਪ੍ਰਾਈਮ ਲੋਕੇਸ਼ਨ ਹੀ ਹੈ।
ਹਾਂਜੀ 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 ਪ੍ਰਾਈਮ ਲੋਕੇਸ਼ਨ ਆ।
ਆ ਜਾਓ ਫਿਰ ਜਰਾ ਸਾਨੂੰ ਦਿਖਾਓ ਤਾਂ ਫਿਰ ਕਿੱਦਾਂ ਆਪਣਾ ਕਿਹੜੇ ਗੰਨੇ ਤੋਂ ਕਰੀਏ ਸ਼ੁਰੂਆਤ ਆਪਾਂ।
ਹਾਂਜੀ ਜ਼ਰੂਰ ਜੀ ਜ਼ਰੂਰ। ਹਾਂਜੀ ਹਾਂਜੀ ਇਹ ਪਚਾਸੀ ਆ ਭਾਈ।
ਅੱਛਾ ਜੀ, ਤੁਸੀਂ ਇੱਕੋ ਕਿਸਮ ਦਾ ਗੰਨਾ ਵਰਤਦੇ ਹੋ ਜਾਂ ਅਲੱਗ-ਅਲੱਗ?
ਹਾਂਜੀ, ਇੱਕੋ ਫਿਲਹਾਲ ਅਸੀਂ ਇਹਦੇ ਤੋਂ ਹੀ ਸਟਾਰਟ ਕੀਤਾ ਵਾ।
ਅੱਛਾ
ਗੁੜ ਲਈ ਸਭ ਤੋਂ ਵਧੀਆ ਗੰਨਾ ਇਹੀ ਆ।
ਜੀ
ਸੌ ਪਰਸੈਂਟ ਅਸੀਂ ਸ਼ੁੱਧ ਜਿਹੜਾ ਵਾ, ਵਿਦਆਊਟ ਕੈਮੀਕਲ, ਵਿਦਆਊਟ ਖੰਡ ਅਸੀਂ ਗੁੜ ਬਣਾ ਰਹੇ ਹਾਂ।
ਜੀ ਜੀ
ਕੋਲ ਖੜੇ ਹੋ ਕੇ ਤੁਸੀਂ ਬਣਵਾ ਸਕਦੇ ਆ, ਕੋਈ ਵਿੱਚ ਮਿਕਸ ਨਹੀਂ ਹੋਊਗਾ ਕੁਛ ਵੀ।
ਹੂੰ ਹੂੰ
ਤੁਸੀਂ ਗਰਮ ਗਰਮ ਨਾਲੇ ਖਾ ਸਕਦੇ ਆ ਤੇ ਨਾਲੇ ਨਾਲ ਲਿਜਾ ਸਕਦੇ, ਜਿੰਨਾ ਵੀ ਤੁਸੀਂ ਲੈਣਾ ਚਾਹੁੰਦੇ ਹੋ।
ਇਹ ਕਦੋਂ ਕੱਟਿਆ ਗੰਨਾ ਆਪਾਂ ਜਿਹੜਾ, ਕਦੋਂ ਛਿੱਲਿਆ?
ਇਹ ਚਾਰ ਦਿਨ ਪਹਿਲਾਂ, ਚਾਰ ਪੰਜ ਦਿਨ ਪਹਿਲਾਂ ਹੀ ਛਿਲਾਇਆ।
ਓਕੇ, ਆਪਾਂ ਇਸ ਤਰ੍ਹਾਂ ਨਾਲ ਮਤਲਬ ਕਟਵਾ ਲਈਦਾ ਆ ਤੇ ਫਿਰ ਉਹਦੀ ਉਹ ਨਾਲ ਦੀ ਨਾਲ ਚੱਲਦਾ ਰਿਹਾ।
ਹਾਂਜੀ ਹਾਂਜੀ, ਉਹ ਨਾਲ ਦੀ ਨਾਲ ਆਪਣੇ ਕੋਲ ਜਿੰਨੀ ਸਾਡੀ ਡਿਮਾਂਡ ਆ ਉਸ ਹਿਸਾਬ ਨਾਲ ਅਸੀਂ।
ਠੀਕ ਆ। ਤੇ ਆਹ ਆਪਣਾ ਵੇਲਣਾ, ਆਹ ਆਪਣਾ ਜਿਹੜਾ ਵੇਲਣਾ ਜਿੱਥੇ ਆਪਾਂ ਪੀੜਦੇ ਆ ਇਹਨੂੰ, ਹਨਾ?
ਹਾਂਜੀ, ਬਿਲਕੁਲ ਜੀ, ਬਿਲਕੁਲ ਬਿਲਕੁਲ ਦੇਸੀ ਤਰੀਕੇ ਨਾਲ, ਪੁਰਾਣੇ ਤਰੀਕੇ ਨਾਲ ਅਸੀਂ ਗੁੜ ਬਣਾ ਰਹੇ ਹਾਂ।
ਠੀਕ ਆ। ਅੱਛਾ ਜੀ। ਇਸ ਤੋਂ ਗਾਂਹ ਬਾਈ ਜਦੋਂ ਇੱਥੋਂ ਰਸ ਤੁਸੀਂ ਇੱਥੇ ਪੀੜ ਲਿਆ ਗੰਨਾ, ਰਸ ਜਿਹੜੀ ਆ ਕਿੱਥੇ ਜਾਂਦੀ?
ਹੂੰ ਹੂੰ ਇਹ ਵਿੱਚ ਛਾਨਣੀ ਲੱਗੀ ਹੋਈ ਆ, ਇਹਦੇ ਵਿੱਚ ਰਸ ਪੁਣ ਕੇ ਫਿਰ ਇੱਧਰ ਕੜਾਹਿਆਂ ਵਿੱਚ ਇੱਧਰ ਆ ਜਾਂਦੀ।
ਅੱਛਾ ਜੀ, ਹਾਂਜੀ। ਇਹ ਆ ਹੈ ਤੁਹਾਡੇ, ਇਹ ਤੁਹਾਡੇ ਮੈਂ ਦੇਖ ਰਿਹਾ ਕਿ ਤਿੰਨ ਕੜਾਹੇ ਆ, ਹਨਾ? ਇੱਕ, ਦੋ ਔਰ ਤਿੰਨ।
ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ ਜੀ।
ਤੁਸੀਂ ਤਿੰਨ ਕੜਾਹਿਆਂ 'ਚ ਬਣਾ ਰਹੇ ਆ ਯਾਨੀ ਜੀ।
ਪਹਿਲਾਂ ਇਹਦੇ 'ਚ ਆਉਂਦਾ ਵਾ, ਫਿਰ ਇਸ ਤੋਂ ਇੱਧਰ ਜਾਂਦਾ ਵਾ, ਫਿਰ ਉਸ ਫਾਈਨਲ ਉੱਥੇ ਚਲੇ ਜਾਂਦਾ।
ਇੱਕ, ਦੋ, ਤਿੰਨ ਕੜਾਹੇ ਕੀ ਦਾ ਮਤਲਬ ਆ?
ਹੂੰ
ਇਹਦੇ ਵਿੱਚ ਬਾਲਣ ਦੀ ਸੇਫਟੀ ਆ, ਜਿਹੜੀ ਆਪਣੀ ਅੱਗ ਦੀ ਹੀਟ ਵਾ ਉਹ ਵੇਸਟ ਨਹੀਂ ਜਾਣੀ।
ਹੂੰ ਹੂੰ
ਜਿਹੜੀ ਸਭ ਤੋਂ ਪਹਿਲਾਂ ਇਹ ਗਰਮ ਹੋ ਜਾਣੀ ਆ ਰੌ, ਜਿਹੜੀ ਆਪਾਂ ਰਸ ਕੱਢਣੀ ਆ, ਇਹ ਇਸ ਕੜਾਹੇ 'ਚ ਆ ਗਈ, ਇਹ ਤੋਂ ਦੂਜੇ 'ਚ ਗਈ, ਤੀਜੇ 'ਚ ਗਈ, ਅਖੀਰ ਤੇ ਪੱਕਣਾ ਤਾਂ ਤੀਜੇ ਕੜਾਹੇ 'ਚ ਆ।
ਹੂੰ ਹੂੰ
ਮੇਨਲੀ ਇਹ ਗੱਲ ਆ, ਜਿਹੜਾ ਆਪਣਾ ਬਾਲਣ ਆ ਉਹਦੇ ਵਿੱਚ ਇਹਦੀ ਬਹੁਤ ਜ਼ਿਆਦਾ ਬਚਤ ਹੋਊਗੀ।
ਅੱਛਾ ਜੀ।
ਜੇ ਆਪਾਂ ਇਕੱਲਾ ਇੱਕ ਕੜਾਹਾ ਰੱਖਿਆ, ਜਿਹੜੀ ਉਹਦੀ ਥੱਲੇ ਵਾਲੀ ਹੀਟ ਆ ਚਿਮਨੀ ਰਾਹੀਂ ਬਾਹਰ ਚੱਲ ਜਾਣੀ ਆ।
ਹੂੰ ਹੂੰ
ਮੇਨ ਉਹ ਬਚਤ ਇਹਦੇ ਵਿੱਚ ਬਹੁਤ ਜ਼ਿਆਦੀ ਆ।
ਇਹਦੇ 'ਚ ਬਚਤ ਹੁੰਦੀ,
ਇਹ ਬਚਤ ਹੈਗੀ ਆ, ਟਾਈਮ ਦੀ ਵੀ ਬਚਤ ਆ ਤੇ ਜਿਹੜੀ ਹੀਟ ਆ ਉਹ ਵੇਸਟ ਨਹੀਂ ਜਾਣੀ ਆਪਣੇ।
ਵੇਸਟ ਨਹੀਂ। ਕਿ ਆਹ ਪਹਿਲਾ ਕੜਾਇਆ ਸੀ, ਹੁਣ ਆਪਾਂ ਦੂਏ ਕੜਾਹੇ ਦੇ ਵਿੱਚ
ਹਾਂਜੀ, ਮੈਲ ਉਤਾਰ ਰਹੇ ਹੁਣ ਇਹਦੀ।
ਹੁਣ ਲਾ ਰਹੇ ਹਾਂ, ਹਨਾ?
ਹੂੰ,
ਯਾਨੀ ਆਪਾਂ ਆਹ ਜਿਹੜੀ ਮੈਲ ਉਤਾਰਦੇ ਪਏ ਆ। ਲਓ ਜੀ, ਇਹ ਪਿਓਰ ਭਿੰਡੀਆਂ ਦੇ ਨਾਲ ਇਹਨਾਂ ਨੇ ਇਹਦੀ ਮੈਲ ਜਿਹੜੀ ਲਾਉਂਦੇ ਆ ਭਿੰਡੀਆਂ ਦੇ ਰਸ ਨਾਲ।
ਬਿਲਕੁਲ।
ਇਹਨਾਂ ਨੇ ਇਹਦੇ ਵਿੱਚ ਮਿੱਠਾ ਸੋਡਾ ਵੀ ਨਹੀਂ ਪਾਇਆ, ਹਨਾ? ਇੱਕ ਮੈਂ ਹੋਰ ਚੀਜ਼ ਜਿਹੜੀ ਦੇਖੀ ਆ ਤੁਹਾਡੇ ਵੀ ਸਫਾਈ ਚੰਗੀ ਆ ਤੇ ਹਾਂ, ਇੱਕ ਤੁਸੀਂ ਸ਼ੈੱਡ ਪਾਈ ਆ, ਹਨਾ, ਉੱਪਰ।
ਅਸੀਂ ਕਵਰ ਕੀਤਾ ਹੋਇਆ ਸ਼ੈੱਡ ਪਾ ਕੇ ਸਾਰਾ।
ਕਈ ਵਾਰੀ ਵੇਲਣੇ ਜਿਹੜੇ ਹੁੰਦੇ ਆ ਉਹਨਾਂ ਨੇ ਪਾਇਆ ਵੀ ਨਹੀਂ ਹੁੰਦਾ ਜਾਂ ਉਦਾਂ ਹੀ ਛਪਰੀ ਜੀ ਬਣਾਈ ਹੁੰਦੀ ਕਾਨਿਆਂ ਜਿਹਾਂ ਦੀ, ਹਨਾ?
ਬਿਲਕੁਲ ਬਿਲਕੁਲ, ਅਸੀਂ ਪ੍ਰੋਪਰ ਤਰੀਕੇ ਨਾਲ।
ਹਾਂ, ਸ਼ੈੱਡ ਸੋਹਣੀ ਪਾਈ ਆ ਤੇ ਸਫਾਈ ਹੈਗੀ ਆ। ਤੇ ਵੱਡੀ ਗੱਲ ਜਿਹੜੀ ਇਹ ਆਫਰ ਕਰ ਰਹੇ ਆ ਨਾ ਤੁਹਾਨੂੰ ਸਾਰਿਆਂ ਨੂੰ, ਉਹ ਇਹ ਕਰਦੇ ਨੇ ਕਿ ਭਾਈ ਤੁਸੀਂ ਕੋਲ ਬੈਠ ਕੇ ਆਪਣਾ ਗੁੜ ਤਿਆਰ ਕਰਵਾਓ, ਤੇ ਤੁਸੀਂ ਇਹਨਾਂ ਨੂੰ ਫੋਨ ਕਰਕੇ ਇਹਨਾਂ ਤੋਂ ਟਾਈਮ ਲੈ ਕੇ ਆਪਣੀ ਪੱਤ ਦਾ ਨਾ ਤੇ ਆ ਸਕਦੇ ਆ। ਤੇ ਇੱਧਰ ਬਾਈ ਝੋਕੇ ਵਾਲਾ ਝੋਕਾ ਪਾਈ ਜਾ ਰਿਹਾ ਆ। ਆਹ ਲਓ ਯਾਰ, ਜਿਹੜਾ ਗੁੜ ਬਣਾਉਣ ਦੇ ਵਿੱਚ ਨਾ ਇੱਕ ਬਹੁਤ ਵੱਡਾ ਰੋਲ ਹੁੰਦਾ, ਉਹ ਆਹ ਵੀਰ ਦਾ ਹੁੰਦਾ ਜਿਹੜਾ ਝੋਕਾ ਲਾਉਂਦਾ ਆ। ਇਸ ਵੀਰ ਦਾ ਬਹੁਤ ਵੱਡਾ ਰੋਲ ਹੁੰਦਾ। ਇੱਕ ਇਹ ਬੰਦਾ ਤੇ ਇੱਕ ਜਿਸ ਬੰਦੇ ਨੇ ਪੱਤ ਕੱਢਣੀ ਤੇ ਗੰਢ ਮਾਰਨੀ। ਇਹ ਇਹ ਦੋ ਬੰਦੇ ਜਿਹੜੇ ਹੁੰਦੇ ਆ ਨਾ, ਕੰਮ ਇਹਨਾਂ ਦਾ ਹੀ ਜ਼ਿਆਦਾ ਆ ਜੀ, ਕਿਉਂਕਿ ਇਹਨਾਂ ਨੇ ਹੀ ਜਿਹੜਾ ਚੱਕਣਾ ਆ ਕੰਮ ਨੂੰ, ਇਹਨਾਂ ਨੇ ਗੁੜ ਦੀ ਕੁਆਲਿਟੀ ਬਣਾਉਣੀ, ਤੇ ਜੇ ਇਹਨਾਂ ਤੋਂ ਕੁਤਾਹੀ ਹੋ ਜਵੇ ਤੇ ਫਿਰ ਗੁੜ ਦੀ ਜਿਹੜੀ ਕੁਆਲਿਟੀ ਨਹੀਂ ਬਣਦੀ ਹੁੰਦੀ। ਪੱਤ ਤਕਰੀਬਨ ਆਉਣ ਵਾਲੀ ਆ, ਤੇ ਪੱਤ ਨੂੰ ਦੇਖ ਕੇ ਤੁਹਾਡਾ ਦਿਲ ਕਰਦਾ ਹੋਣਾ ਹੁਣ ਇਹਨੂੰ ਖਾਈਏ, ਹਨਾ ਬਾਈ? ਲੋਹੇ ਦੇ ਕੜਾਹੇ ਆ ਨਾ ਆਪਣੇ?
ਲੋਹੇ ਦੇ ਕੜਾਹੇ ਭਾਈ ਆਪਣੇ।
ਹਾਂਜੀ, ਠੀਕ ਆ। ਤੇ
ਬੰਦੇ ਆਪਣੇ ਪੂਰੇ ਐਕਸਪੀਰੀਅੰਸ ਆ, ਪੱਚੀ ਸਾਲ ਤੋਂ ਵੱਧ ਦਾ ਐਕਸਪੀਰੀਅੰਸ ਆ ਇਹਨਾਂ ਕੋਲ, ਪੱਚੀ ਸਾਲ ਦਾ ਤਜਰਬਾ ਇਹਨਾਂ ਕੋਲ।
ਇਹਨਾਂ ਕੋਲ ਜੀ ਇਹ ਲੱਕੜ ਦੀ ਆ ਨਾ ਗੰਢ ਆਪਣੀ?
ਉਹ ਬਿਲ ਬਿਲਕੁਲ ਜੀ, ਲੱਕੜ ਦੀ ਪੁਰਾਣੇ ਟ੍ਰਡੀਸ਼ਨਲ ਤਰੀਕੇ ਨਾਲ ਆਪਾਂ ਗੁੜ ਬਣਾ ਰਹੇ ਸਾਰਾ।
ਆ ਲਓ ਜੀ, ਲੱਕੜ ਦੀ ਗੰਢ ਤੇ ਪੱਤ ਆ ਗਈ ਆ, ਤੇ ਆਪਾਂ ਹੁਣ ਇਹਨੂੰ ਲੱਕੜ ਦੀ ਗੰਢ ਦੇ ਵਿੱਚ ਹੀ ਇਹ ਗੁੱਡਦੇ ਨੇ, ਕਿਉਂਕਿ ਕਾਰਨ ਇਹ ਹੁੰਦਾ ਕਿ ਸਮ ਟਾਈਮ। ਅੱਛਾ ਲਓ ਜੀ, ਆ ਤਿਆਰ ਆ ਇਸ ਤਰ੍ਹਾਂ। ਹੁਣ ਅਗਲੀ ਪੱਤ ਲਈ ਇਹਨਾਂ ਨੇ ਰਸ ਪਾਤੀ ਆ।
ਕਿਸੇ ਵੀ ਵੀਰ ਨੇ ਜੇ ਗੁੜ ਆਪਦੀ ਮਰਜ਼ੀ ਦਾ ਕੋਈ ਬਣਵਾਉਣਾ, ਵਿੱਚ ਜਵੈਣ ਵਾਲਾ ਹੋਵੇ, ਹਲਦੀ ਵਾਲਾ ਹੋਵੇ ਜਾਂ ਕੋਈ ਵਿੱਚ ਕੁਛ ਵੀ ਡਰਾਈ ਫਰੂਟਸ, ਕਿਸੇ ਵੀ ਤਰ੍ਹਾਂ ਦਾ ਗੁੜ ਬਣਵਾਉਣਾ, ਉਹ ਕੋਲ ਬੈਠ ਕੇ ਬਣਵਾ ਸਕਦਾ। ਉਹ ਆਪਣਾ ਸਮਾਨ ਲੈ ਆਵੇ ਅਤੇ ਆਪਣੇ ਗੁੜ ਦਾ ਰੇਟ ਉਹੀ ਰਹੂਗਾ, ਉਹ ਸਮਾਨ ਆਪਦਾ ਜੋ ਲੈ ਕੇ ਆਊਗਾ ਉਹ ਵਿੱਚ ਪਵਾ ਸਕਦਾ।
ਹੂੰ ਠੀਕ ਹੈ, ਓਕੇ। ਇਸ ਤਰ੍ਹਾਂ ਜਦੋਂ ਪੱਤ ਆ ਗਈ ਆ, ਇਹਦੇ ਵਿੱਚ ਹੀ ਪਾ ਦਿੰਦੇ ਹੁੰਦੇ ਆ ਇਹ, ਠੀਕ ਹੈ ਜੀ। ਆਹ ਹੁਣ ਇਦਾਂ ਦੇ ਗੁੱਡਣੀ ਆ ਤੇ ਉਸੇ ਵੇਲੇ ਪਾ ਦਿੰਦੇ ਹੁੰਦੇ ਸਭ ਕੁਝ, ਠੀਕ ਹੈ ਜੀ।
ਗੋਲਡੀ, ਜਿੱਦਾਂ ਹੁਣ ਇਹ ਆਪਣੇ ਛੋਟੀਆਂ ਪੱਤਾਂ ਹੋਣ ਤਾਂ ਆਪਾਂ ਰੰਬੇ ਨਾਲ ਕਰਦੇ ਆ ਇਹਨੂੰ ਮਿਕਸ ਕਰਨਾ, ਜਿਹੜਾ ਇਹਦੇ ਵਿੱਚ ਗੁੜ ਦੇ ਵਿੱਚ ਸੀਰਾ ਹੁੰਦਾ ਵਾ।
ਹਾਂਜੀ। ਹੂੰ
ਤੇ ਜਿਹੜੇ ਪੰਜਾਬੀ ਜ਼ੁਬਾਨ 'ਚ ਪੁਰਾਣੇ ਆਪਾਂ ਕਹਿੰਦੇ ਵੀ ਗੁੜ ਦੀ ਗੁਡਾਈ ਕਰਨੀ, ਇਹਨੂੰ ਗੁਡਾਈ ਕਰਨੀ ਕਹਿੰਦੇ।
ਹਾਂਜੀ
ਜਦੋਂ ਇਹ ਸਾਰਾ ਸੈੱਟ ਹੋ ਗਿਆ, ਸੀਰਾ ਸਾਰਾ ਵਿੱਚ ਰਲ ਗਿਆ, ਫੇਰ ਇਹਦੀਆਂ ਪੇਸੀਆਂ ਵਧੀਆ ਬਣਨੀਆਂ ਇਹਦੀਆਂ।
ਜੀ, ਬਿਲਕੁਲ ਜੀ। ਇਹ ਜਿਹੜੇ ਯੂਥ ਦੇਖ ਰਹੀ ਆ, ਜਿਹੜੇ ਦੋਸਤ, ਉਹਨਾਂ ਨੂੰ ਦੱਸ ਦਈਏ, ਉਹਨਾਂ ਨੂੰ ਪਤਾ ਹੋ ਸਕਦਾ ਨਾ ਹੋਵੇ। ਆਹ ਦੇਖੋ, ਐਦਾਂ ਇਹ ਗੁੱਡਣਾ ਬਹੁਤ ਜ਼ਰੂਰੀ ਹੁੰਦਾ ਇਹਨੂੰ। ਇਹਨੂੰ ਗੋਡਣਾ ਜਾਂ ਪੱਤ ਗੁੱਡਣਾ ਜਾਂ ਗੋਡੀ ਕਰਨਾ ਵੀ ਕਹਿੰਦੇ ਆ, ਗਡਾਈ ਹੋਣਾ,
ਜਿਹੜਾ ਇਹਦਾ ਮੇਨਲੀ ਜਿਹੜਾ ਇਹਦਾ ਸੀਰਾ ਵਾ, ਜਿਹੜਾ ਸੀਰਾ ਤੇ ਗੁੜ ਸਾਰਾ ਮਿਕਸ ਹੋ ਜਾਵੇ, ਸਾਰਾ ਕੁਝ ਚੰਗੀ ਤਰ੍ਹਾਂ ਮਿਕਸ ਹੋਵੇ ਤੇ ਵਧੀਆ ਇਹਦੀਆਂ ਪੇਸੀਆਂ ਬਣ ਸਕਣ।
ਮਿਕਸ ਹੋ। ਇਹ ਵੱਡੇ ਇਸ ਕਹਿ ਲਓ ਵੀ ਇਹ ਖੁਰਪੇ ਦੇ ਨਾਲ ਤਾਂ ਕਰ ਰਹੇ ਨੇ ਕਿਉਂਕਿ ਇਹਨਾਂ ਦਾ ਜਿਹੜੀ ਗੰਢ ਆ ਇਹ ਵੱਡੀ ਆ, ਠੀਕ ਹੈ ਜੀ। ਤੋ ਕਿਉਂਕਿ ਉਹ ਛੋਟੀ ਜਿਹੜੀ ਗੰਢ ਹੁੰਦੀ ਉਹਦੇ ਨੂੰ ਫਿਰ ਰੰਬੇ ਨਾਲ ਵੀ ਕੀਤਾ ਜਾ ਸਕਦਾ।
ਰੰਬੇ ਉਹ ਜਿਹੜੇ ਛੋਟੇ ਗੰਢ ਹੁੰਦੇ ਆਪਣੇ, ਉਹਨਾਂ ਨੂੰ ਛੋਟੇ ਇੱਕ ਰੰਬੇ ਦੇ ਨਾਲ ਹੀ ਗੁਡਾਈ ਕੀਤੀ ਜਾਂਦੀ ਆ।
ਜੀ ਜੀ ਬਿਲਕੁਲ
ਇਹ ਜਿੱਦਾਂ ਕਮਰਸ਼ੀਅਲ ਤੌਰ 'ਤੇ ਗੰਢ ਵੱਡੇ ਆ ਤੇ ਰੰਬੇ ਦੇ ਨਾਲ ਆਪਣੇ ਕੋਲ ਦੋਵੇਂ ਪਾਸੇ ਪਹੁੰਚ ਵੀ ਨਹੀਂ ਹੋਣਾ, ਇਸ ਕਰਕੇ ਆਪਾਂ ਨੂੰ ਇਹ ਵਧਿਆ ਜਿਹੜੀ ਆ ਇਹਨੂੰ ਸਾਡੇ ਉਹਦਾ ਸੱਬਲ ਕਹਿੰਦੇ ਆ, ਚਾਹੇ ਤੇ ਹੋਰ ਕੋਈ ਚੀਜ਼ ਵਰਤ ਲਵੋ ਤੇ ਪਰ ਉਹਦੇ ਨਾਲ ਹੀ ਇਹ ਗੁਡਾਈ ਹੋ ਰਹੀ ਹੈ ਇਹ ਜਿਹੜੀ, ਤੇ ਰੰਬੇ ਨਾਲ ਹੋ ਨਹੀਂ ਸਕਦੀ ਗੰਢ ਵੱਡਾ ਕਰਕੇ।
ਜੀ ਜੀ ਹਾਂਜੀ, ਰੰਬੇ ਨਾਲ ਪਹੁੰਚ। ਜੀ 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 ਉਹਦੇ ਨਾਲ ਹੀ ਹੁੰਦੀ ਹੈ, ਬਿਲਕੁਲ ਬਿਲਕੁਲ ਬਿਲਕੁਲ। ਇਸ ਗੋਡੀ ਦੇ ਬਿਨਾਂ ਗੁੜ ਦੀਆਂ ਪੇਸੀਆਂ ਨਹੀਂ ਲੱਗਣੀਆਂ, ਗੁੜ ਨਹੀਂ ਬਣਨਾ, ਤੁਹਾਨੂੰ ਦੱਸ ਦਈਏ, ਠੀਕ ਹੈ ਜੀ। ਸੋ ਆਹ ਦੇਖੋ ਕਿੰਨਾ ਸੋਹਣਾ ਜਿਹੜਾ ਆ ਉਹ ਗੁਡਾਈ ਤੋਂ ਬਾਅਦ ਇਹਦਾ ਰੰਗ ਰੂਪ ਬਦਲ ਜਾਂਦਾ ਹੁੰਦਾ ਆ ਤੇ ਇਹ ਐ ਨਾ ਮਿਕਸ ਹੋ ਗਿਆ ਆ ਤੇ ਥੋੜ੍ਹੀ ਦੇਰ ਤੱਕ ਇਹਨਾਂ ਨੇ ਹੁਣ ਪੇਸੀਆਂ ਲਾਉਣੀਆਂ ਸ਼ੁਰੂ ਕਰ ਦੇਣੀਆਂ ਨੇ। ਇਹਨੂੰ ਕਹਿੰਦੇ ਆ ਪੇਸੀਆਂ ਲਾਉਣਾ। ਇਸ ਵਕਤ ਵੀ ਜਿਹੜੀ ਇਹ ਪੱਤ ਹੁੰਦੀ ਆ ਨਾ, ਇਹ ਬਹੁਤ ਗਰਮ ਹੁੰਦੀ ਆ, ਆਮ ਬੰਦਾ ਇਹ ਪੇਸੀਆਂ ਨਹੀਂ ਲਾ ਸਕਦਾ, ਮੈਂ ਦੱਸ ਦੇਵਾਂ। ਇਹ ਸਿਰਫ ਕਾਰੀਗਰ ਬੰਦਿਆਂ ਦਾ ਕੰਮ ਹੁੰਦਾ, ਜਿਹੜੇ ਰੋਜ਼ਾਨਾ ਇਸ ਕੰਮ ਨੂੰ ਕਰਦੇ ਨੇ ਜਾਂ ਜਾਣਦੇ ਐਕਸਪਰਟ ਬੰਦੇ ਆ, ਇਹ ਉਹੀ ਲਾ ਸਕਦੇ ਆ। ਗਰਮ ਬਹੁਤ ਆ। ਉਹ ਭਾਈ ਲਓ ਜੀ, ਆ ਲਓ ਜੀ, ਤੁਸੀਂ ਦੇਖ ਸਕਦੇ ਆ, ਆਹ ਹੁੰਦਾ ਤਰੀਕਾ ਭਾਈ। ਤੇ ਇਹ ਬਹੁਤ ਫੁਰਤੀ ਨਾਲ ਕਰਨਾ ਪੈਂਦਾ ਕੰਮ, ਆਹ ਜਿਹੜਾ ਕੰਮ ਆ ਨਾ, ਕਿਉਂਕਿ ਇਹ ਠੰਡੀ ਨਾ ਹੋ ਜਾਵੇ ਤੇ ਕਿਤੇ ਇਹ ਵਿੱਚ ਹੀ ਇਸ ਗੰਢ ਦੇ ਨਾ ਜੰਮ ਜਾਵੇ, ਇਸ ਕਰਕੇ ਪੱਤ ਨੂੰ ਛੇਤੀ ਛੇਤੀ ਇਹਦੀਆਂ ਪੇਸੀਆਂ ਲਾਉਣੀਆਂ ਬਹੁਤ ਜ਼ਰੂਰੀ ਹੈ। ਤੇ ਪੇਸੀਆਂ ਲੱਗ ਲੱਗ ਕੇ ਇਸ ਤਰ੍ਹਾਂ ਇਹਨਾਂ ਨੇ ਰੱਖੀ ਜਾਣੀਆਂ ਹੁੰਦੀਆਂ ਤੇ ਤੁਹਾਡੇ ਕੋਲ ਫਿਰ ਇੱਕ ਫਾਈਨਲ ਜਿਹੜਾ ਗੁੜ ਆ ਉਹ ਬਣ ਕੇ ਇਸ ਤਰ੍ਹਾਂ ਤਿਆਰ ਹੋ ਜਾਂਦਾ, ਠੀਕ ਹੈ ਜੀ।
ਹੈਲੋ। ਹੂੰ
ਸੋ ਅੱਜ ਦਾ ਬਣਿਆ ਤਾਜ਼ਾ ਗੁੜ ਆ ਉਹ ਰਤਨਪਾਲ ਪੰਜਾਬੀ ਦੇਸੀ ਗੁੜ ਜਿਹੜਾ ਆ ਨਾ, ਉਹ ਤੁਸੀਂ Shahkot ਤੋਂ ਲੈ ਸਕਦੇ ਆ।
ਇੱਕ ਮਿੰਟ ਹੋਲਡ।
ਬਿਲਕੁਲ ਤਹਿਸੀਲ ਕੰਪਲੈਕਸ ਜਿਹੜਾ ਆ, ਆਹ ਸਾਹਮਣੇ ਤਹਿਸੀਲ ਕੰਪਲੈਕਸ Shahkot ਜਿਹੜਾ ਆ, ਉਹਦੇ ਬਿਲਕੁਲ ਆਪੋਜ਼ਿਟ ਇਹਨਾਂ ਦਾ ਵੇਲਣਾ ਆ।
ਹਾਂਜੀ, ਬਿਲਕੁਲ ਜੀ, ਬਿਲਕੁਲ।
ਆਪਾਂ ਪਹਿਲਾਂ ਵੀ ਵੀਡੀਓ 'ਚ ਦੱਸ ਦਿੱਤਾ ਆ, ਜਿਹੜੀ ਲੋਕੇਸ਼ਨ ਦੱਸਤੀ, ਨੰਬਰ ਇਹਨਾਂ ਦਾ ਡਿਸਪਲੇ ਕਰ ਰਿਹਾ। ਤੁਹਾਨੂੰ ਗੁੜ ਬਣਾਉਣ ਦਾ ਇਹਨਾਂ ਦਾ ਪ੍ਰੋਸੈਸ ਦਿਖਾਲਤਾ, ਸਾਰੀ ਜਾਣਕਾਰੀ ਦੇ ਦਿੱਤੀ। ਤੋ ਇਸ ਇਲਾਕੇ ਤੋਂ ਜਿਹੜੇ ਗੁੜ ਲੈਣਾ ਚਾਹੁੰਦੇ ਆ ਜਾਂ ਇੱਧਰ ਕੋਈ ਆਵੇ ਲੰਘੇ ਤੋਂ ਮੋਗੇ ਵੱਲੋਂ ਕੋਈ ਆ ਰਿਹਾ ਜਾਂ ਕੋਈ ਇੱਧਰੋਂ ਜਲੰਧਰ ਵੱਲੋਂ ਆ ਰਿਹਾ, ਮੋਗੇ ਵੱਲ ਨੂੰ ਜਾ ਰਿਹਾ, ਤੇ ਭਾਈ ਇੱਥੇ ਰੁਕ ਸਕਦਾ। ਐ ਨਾ ਇਹ ਪ੍ਰਾਈਮ ਲੋਕੇਸ਼ਨ ਤੇ ਨੇ ਬੰਦੇ, ਬਿਲਕੁਲ ਪ੍ਰਾਈਮ ਲੋਕੇਸ਼ਨ ਤੇ ਨੇ ਤੇ ਕੰਮਕਾਰ ਇਹਨਾਂ ਨੇ ਸ਼ੁਰੂ ਹੀ ਕਰਿਆ, ਇਸੇ ਕਰਕੇ ਵੀਡੀਓ ਕਰ ਰਹੇ ਆਪਾਂ ਇਹਨਾਂ ਦੀ। ਤੇ ਤੁਸੀਂ ਇਹਨਾਂ ਤੋਂ ਗੁੜ ਜਿਹੜਾ ਉਹ ਲੈ ਸਕਦੇ ਆ। ਸੋ ਗੁੜ ਦਾ ਇੱਕ ਇਹਨਾਂ ਦਾ ਸਭ ਤੋਂ ਬੈਨੀਫਿਟ ਮੈਂ ਮੰਨਦਾ ਵੀ ਕੋਲ ਬਹਿ ਕੇ ਜਿਹੜਾ ਬਣਵਾਉਣਾ ਆ, ਉਹ ਬਹੁਤ ਵੱਡੀ ਗੱਲ ਆ ਕਿ ਉਹਦੇ 'ਚ ਕੋਈ ਮਿਲਾਵਟ ਨਹੀਂ ਜਾਂ ਕੋਈ ਤੁਸੀਂ ਆਪਣੀ ਤਸੱਲੀ ਨਾਲ ਕਰਵਾ ਸਕਦੇ ਵੀ ਪੱਤ ਹੋਰ ਚਾੜ੍ਹ ਦਿਓ ਜੀ ਜਾਂ ਥੋੜ੍ਹਾ ਜਿਹਾ ਇਹਨੂੰ ਇਸ ਤਰ੍ਹਾਂ ਕਰ ਦਿਓ, ਉਹ ਤੁਸੀਂ ਕਰਵਾ ਲਓ। ਕੁਛ ਵੀ ਵਿੱਚ ਪਾਉਣਾ ਤੁਸੀਂ, ਉਹਦੇ ਕੋਈ ਠੂਠੀ ਪਾਉਣੀ ਆ ਭਾਈ, ਕੋਈ ਸੌਂਫ ਜਵੈਣ, ਉਹ ਤੁਸੀਂ ਆਪਣੀ ਮਰਜ਼ੀ ਜਾਣੋ। ਸੋ ਉਹ ਤੁਸੀਂ ਆਪਣਾ ਲੈ ਆਇਓ, ਇਹਨਾਂ ਨਾਲ ਗੱਲ ਕਰ ਲਿਓ, ਨੰਬਰ ਡਿਸਪਲੇ ਇਹਨਾਂ ਦਾ ਕਰਦਾ ਆ। ਸੋ ਬਹੁਤ ਬਹੁਤ ਧੰਨਵਾਦ। ਵੀਡੀਓ ਚੰਗੀ ਲੱਗੀ ਹੋਵੇ ਇਹਨਾਂ ਨੂੰ ਸ਼ੇਅਰ ਕਰ ਦਿਓ ਔਰ ਨਾਲ ਦੀ ਨਾਲ ਕਿਉਂਕਿ ਪੰਜਾਬੀ ਬੰਦੇ ਨੇ ਆਪਣੇ, ਬਾਈ ਵਿਦੇਸ਼ ਤੋਂ ਆਇਆ, ਇਹਨਾਂ ਦੇ ਚਾਚਾ ਜੀ ਵੀ ਜਿਹੜੇ ਉਹ ਵੀ ਵਿਦੇਸ਼ ਤੋਂ ਆਏ। ਵਿਦੇਸ਼ ਤੋਂ ਆਏ ਹੋਏ ਬੰਦੇ ਪੰਜਾਬ ਦੇ ਵਿੱਚ ਇੱਥੇ ਆਪਣਾ ਕੋਈ ਛੋਟਾ ਮੋਟਾ ਕਾਰੋਬਾਰ ਖੋਲ੍ਹ ਰਹੇ ਨੇ, ਖੇਤੀ ਕਰਦੇ ਬੰਦੇ ਨੇ, ਤੇ ਭਾਈ ਮੇਰਾ ਖਿਆਲ ਆ ਵੀ ਆਪਾਂ ਨੂੰ ਉਹਨਾਂ ਨੂੰ ਸਪੋਰਟ ਕਰਨੀ ਬਣਦੀ ਆ ਵੀ ਚਲੋ ਪੰਜ ਸੱਤ ਦਸ ਬੰਦਿਆਂ ਨੂੰ ਕੰਮ ਵੀ ਦਿੱਤਾ ਹੋਇਆ ਆ ਤੇ ਆਪਾਂ ਉਹਨਾਂ ਨੂੰ ਸਪੋਰਟ ਕਰੀਏ। ਸੋ ਬਹੁਤ ਬਹੁਤ ਮਿਹਰਬਾਨੀ ਜੀ, ਤੇ ਵੀਡੀਓ ਨੂੰ ਦੱਬ ਕੇ ਜਰਾ ਸ਼ੇਅਰ ਕਰ ਲਈਓ ਤੇ ਜਲਦੀ ਨਵੀਂ ਵੀਡੀਓ ਨਾਲ ਫਿਰ ਮਿਲਦੇ ਹਾਂ। ਬਹੁਤ ਬਹੁਤ ਧੰਨਵਾਦ, PR Panjab ਦੇ ਨਾਲ ਜੁੜੇ ਰਹੋ ਤੇ ਚੈਨਲ ਤੇ ਪਹਿਲੀ ਵਾਰੀ ਆਏ ਹੋ ਤਾਂ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਤਾਂ ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਬਾਈ ਜੀ, ਬਹੁਤ ਬਹੁਤ ਧੰਨਵਾਦ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ।
ਸਤਿ ਸ਼੍ਰੀ ਅਕਾਲ।